Bathinda ਦੀ Uria colony ਵਿੱਚ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਗੈਸ ਸਿਲੰਡਰ ਫਟਣ ਕਾਰਨ ਅੱਗ ਲੱਗ ਗਈ ਸੀ, ਜਿਸ ਕਾਰਨ ਭਾਰੀ ਨੁਕਸਾਨ ਹੋ ਗਿਆ ਤੇ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਇਸ ਦੌਰਾਨ ਦੋ ਬੱਚੀਆਂ ਦੀ ਜਾਨ ਵੀ ਚਲੀ ਗਈ। ਪਰ ਸਿਆਸਤਦਾਨ ਅਜਿਹੇ ਮੌਕੇ ਤੇ ਵੀ ਸਿਆਸਤ ਕਰਨ ਤੋਂ ਪਿੱਛੇ ਨਹੀਂ ਰਹਿੰਦੇ। ਹਾਦਸੇ ਦੌਰਾਨ ਜਾਨ ਗਵਾਉਣ ਵਾਲੀਆਂ ਬੱਚੀਆਂ ਦੇ ਮਾਪਿਆਂ ਨੂੰ ਇੱਕ ਲੱਖ ਰੁਪਈਆ ਦੇਣ ਦਾ ਐਲਾਨ bathinda ਦੇ ਵਿਧਾਇਕ jagroop singh gill ਨੇ ਕੀਤਾ ਸੀ ਅਤੇ ਜਿਨ੍ਹਾਂ ਦੀਆਂ ਝੁੱਗੀਆਂ ਸੜੀਆਂ ਸਨ, ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਈਏ ਦਾ ਮੁਆਵਜ਼ਾ ਸਰਕਾਰ ਤੋਂ ਦਿਵਾਉਣ ਦੀ ਉਹਨਾਂ ਨੇ ਗੱਲ ਕਹੀ ਸੀ। ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਅਕਾਲੀ ਨੇਤਾ harsimrat kaur badal ਨੇ ਇਸ ਤਰ੍ਹਾਂ ਦਾ ਐਲਾਨ ਚੋਣ ਜਾਬਤੇ ਮੌਕੇ ਕਰਨ ਨੂੰ ਗਲਤ ਕਰਾਰ ਦਿੱਤਾ ਸੀ ਅਤੇ ਕਿਹਾ ਸੀ ਕਿ ਚੋਣ ਕਮਿਸ਼ਨ ਇਸ ਦੇ ਉੱਪਰ ਕਾਰਵਾਈ ਕਰੇ। ਪਰ ਉਹੀ harsimrat kaur badal ਅਗਲੇ ਦਿਨ ਹੀ ਮੁਆਵਜ਼ਾ ਨਾ ਦੇਣ ਲਈ punjab ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਹੋਏ ਨਜ਼ਰ ਆਏ।
ਉਹ ਅਸੀਂ ਜਿਹੜੇ ਇੱਕੋ ਪਰਿਵਾਰ ਦੀਆਂ ਦੋ ਬੱਚੀਆਂ ਮਰੀਆਂ ਨੇ, ਲੱਖ ਰੁਪਇਆ ਉਹਨਾਂ ਨੂੰ, ਦੇਖੋ ਮੁਆਵਜ਼ਾ ਸ਼ਬਦ ਨਹੀਂ ਵਰਤ ਸਕਦਾ ਕਿਉਂਕਿ ਜ਼ਿੰਦਗੀ ਦਾ ਕਦੇ ਕੋਈ ਮੁਆਵਜ਼ਾ ਦਿੱਤਾ ਨਹੀਂ ਜਾ ਸਕਦਾ। ਸਹਾਇਤਾ ਕੀਤੀ ਜਾ ਸਕਦੀ ਹੈ ਤਾਂ ਕਿ ਪਰਿਵਾਰ ਆਪਦੀਆਂ ਲੋੜਾਂ ਜਿਹੜੀਆਂ ਪਿਛਲੀਆਂ ਪੂਰੀਆਂ ਕਰੇ। ਜਿਹੜੀਆਂ ਝੁੱਗੀਆਂ ਜਿੰਨੀਆਂ ਮੱਚੀਆਂ ਉਹਨਾਂ ਨੂੰ ਰਿਹੈਬਿਲਿਟੇਸ਼ਨ ਵਾਸਤੇ ਪਹਿਲਾਂ ਸ਼ਿਫਟ ਕੀਤਾ ਜਾਊਗਾ ਔਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਹੈ ਪੱਚੀ ਕੁ ਹਜ਼ਾਰ ਰੁਪਇਆ ਪਰ ਝੁੱਗੀ ਜਿੰਨੀਆਂ ਵੀ ਮੱਚੀਆਂ ਉਹਨਾਂ ਨੂੰ ਹੈਲਪ ਕੀਤੀ ਜਾਏਗੀ।
ਸ਼ਹਿਰੀ ਐਮਐਲਏ ਆਪ ਵੱਲੋਂ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਆਸ ਕਰਦੀ ਹਾਂ ਕਿ ਚੋਣ ਕਮਿਸ਼ਨ ਇਹਨਾਂ ਦੀ ਕਤਲੀ ਕਠਪੁਤਲੀ ਤੇ ਰਬਰ ਸਟੈਂਪ ਬਣ ਕੇ ਨਾ ਬੈਠੇ ਰਹੇ, ਲੇਕਿਨ ਚੋਣ ਜਾਬਤੇ ਦੀ ਜਿਹੜੀ ਉਲੰਘਣਾ ਹੋਈ ਹੈ, ਜੇ ਫ੍ਰੀ ਤੇ ਫੇਅਰ ਇਲੈਕਸ਼ਨ ਹੈ ਤਾਂ ਇਹਨਾਂ ਦੇ ਖਿਲਾਫ ਐਕਸ਼ਨ ਹੋਊਗਾ, ਤੇ ਜੇ ਫਿਕਸਡ ਮੈਚ ਖੇਲਿਆ ਜਾ ਰਿਹਾ ਹੈ ਸਾਰੀ ਪਾਰਟੀਆਂ ਦੇ ਅਕਾਲੀ ਦਲ ਦੇ ਖਿਲਾਫ, ਜਿਵੇਂ ਸੱਤ ਸਾਲਾਂ ਚੋਂ ਇਹਨਾਂ ਦਾ ਭੰਡੀ ਪ੍ਰਚਾਰ ਇੱਕ ਫਿਕਸਡ ਮੈਚ ਸੀ, ਫਿਰ ਚੋਣ ਕਮਿਸ਼ਨ ਇਸ ਵੱਡੀ ਉਲੰਘਣਾ ਦਾ ਕੋਈ ਐਕਸ਼ਨ ਨਹੀਂ ਲਊਗਾ ਤੇ ਲੋਕਾਂ ਦੇ ਸਾਹਮਣੇ ਸੱਚਾਈ ਸਾਹਮਣੇ ਆਊਗੀ। ਦੇਖੋ, ਪੱਚੀ ਹਜ਼ਾਰ 'ਚ ਅੱਜ ਕੀ ਬਣਦਾ ਹੈਗਾ? ਮੈਨੂੰ ਲੱਗਦਾ ਤਰਪਾਲ ਵੀ ਨਹੀਂ ਲੱਗੂਗੀ ਪੱਚੀ ਹਜ਼ਾਰ ਦੇ ਨਾਲ। ਘਰ ਦਾ ਸਾਰਾ ਬਰਤਨ ਬੁਰਤਨ, ਸਾਰੇ ਸਮਾਨ ਤੇ ਕੱਪੜੇ ਲੀੜੇ ਸਾਰਾ ਕੋਈ ਕੁਝ ਵੀ ਤਾਂ ਰਿਹਾ ਨਹੀਂ, ਤੇ ਪੱਚੀ ਹਜ਼ਾਰ ਇੰਨਾ ਵੱਡਾ ਖਜ਼ਾਨਾ, ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਤੁਸੀਂ ਲਾ ਰਹੇ, ਤੇ ਇਹਨਾਂ ਵਾਸਤੇ ਪੱਚੀ ਹਜ਼ਾਰ ਤਾਂ ਲੋਕਾਂ ਵਾਸਤੇ ਇੰਨੀ ਕੰਜੂਸੀ, ਤੇ ਹਵਾਈ ਜਹਾਜ਼ ਤੇ ਹੈਲੀਕਾਪਟਰਾਂ 'ਚ ਇੱਥੇ ਉੱਥੇ ਉੜ ਕੇ ਚੋਣ ਪ੍ਰਚਾਰ ਲਈ ਤੁਹਾਨੂੰ ਕੋਈ ਘਾਟ ਕਮੀ ਨਹੀਂ ਹੈਗੀ। ਸ਼ਰਮ ਆਉਣੀ ਚਾਹੀਦੀ ਹੈ ਵੀ ਜਿੰਨਾ ਖਰਚਾ ਲੱਗਦਾ ਉਹਨਾਂ ਦਾ ਵਿਚਾਰਿਆਂ ਨੂੰ ਦੇ ਦਿਓ। ਨਾਲੇ ਜਿਹੜੇ ਹਸਪਤਾਲ 'ਚ ਜਿਹੜੇ ਮਰੀਜ਼ ਜਿਨ੍ਹਾਂ ਦੀ ਲੱਤ ਲੁੱਤ ਕੱਟੀ ਗਈ, ਉਹ Uria colony ਤੋਂ ਇਹਨਾਂ ਨੂੰ ਬਚਾਉਣ ਵਾਸਤੇ ਆਇਆ, ਉਹਨਾਂ ਦੀ ਲੱਤ ਕੱਢੀ, ਚਾਲੀ ਹਜ਼ਾਰ ਤਾਂ ਇਹਨਾਂ ਇੱਕ ਦਿਨ ਦਾ ਖਰਚਾ ਉਹਨਾਂ ਦਾ ਹੋ ਗਿਆ, ਉਹ ਬੱਚੀ ਨਾਲ ਕੀ ਕਰੂਗਾ? ਸੋ ਕੁਛ ਤਾਂ ਹਮਦਰਦੀ ਦਿਖਾਓ ਕਿ ਇੰਨਾ ਵੱਡਾ ਖਜ਼ਾਨਾ ਦੇ ਮਾਲਿਕ ਤੁਸੀਂ ਹੋ, ਪੱਚੀ ਹਜ਼ਾਰ ਰੁਪਏ ਦਿੰਦੇ ਸੰਗ ਨਹੀਂ ਆਈ ਤੁਹਾਨੂੰ? ਅੱਜ ਇੰਨਾ ਵੱਡਾ ਸੰਕਟ ਇਹਨਾਂ ਵਿਚਾਰੇ ਗਰੀਬਾਂ ਦੇ ਉੱਤੇ ਆਏ ਨੇ। ਇਹ ਪ੍ਰਵਾਸੀ ਹੈਗੇ ਲੇਕਿਨ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਨੇ, ਸਾਡੇ ਆਪਣੇ ਨੇ, ਨਿੱਕੇ ਨਿੱਕੇ ਇਹਨਾਂ ਦੇ ਬੱਚੇ ਨੇ। ਤਰਸ ਕਰੋ ਇਹਨਾਂ ਦੇ ਬੱਚਿਆਂ ਦੇ ਉੱਤੇ, ਆ ਕੇ ਇਹਨਾਂ ਦੇ ਹਾਲਾਤ ਦੇਖੋ। ਤੁਹਾਡੇ ਵਾਸਤੇ ਛੋਟੀ ਜਿਹੀ ਚੀਜ਼ ਹੈ ਇੱਕ, ਤੁਹਾਡੇ ਫੋਨ ਕਾਲ ਦੇ ਨਾਲ ਹੀ ਇਹਨਾਂ ਦੇ ਘ- ਘਰ ਘੁਰ ਸਾਰੇ ਪੱਕੇ ਕਰ ਦਿੱਤੇ ਜਾਣਗੇ, ਇਹਨਾਂ ਦੀ ਕੋਈ ਮਦਦ ਮਿਲ ਜੂਗੀ। ਜਿਹੜੇ ਬਿਮਾਰ ਪਏ ਨੇ ਹਸਪਤਾਲ 'ਚ, ਉਹਨਾਂ ਦੇ ਇਲਾਜ ਵਾਸਤੇ ਕੁਝ ਇਹਨਾਂ ਨੂੰ ਪੈਸੇ ਦਿਲਵਾ ਦਿਓ। ਬਹੁਤ ਕੁਝ ਤੁਸੀਂ ਕਰ ਸਕਦੇ ਹੋ, ਬੜੇ ਵੱਡੇ ਅਹੁਦੇ 'ਚ ਲੋਕਾਂ ਨੇ ਤੁਹਾਨੂੰ ਬਿਠਾਇਆ ਹੈ, ਲੇਕਿਨ ਆਪਣੇ ਵਾਸਤੇ ਕੁਝ ਦਰਦ ਮਹਿਸੂਸ ਕਰੋ, ਆ ਕੇ ਮਿਲੋ ਇਹਨਾਂ ਨੂੰ, ਇਹਨਾਂ ਦੀ ਇਸ ਔਖੀ ਘੜੀ 'ਚ ਮੱਲਮ ਲਾਓ, ਬਾਂਹ ਫੜੋ ਕਿ ਅੱਜ ਸਰਕਾਰ ਇਹਨਾਂ ਦੇ ਨਾਲ ਖੜੀ ਹੈ।
ਮੈਂ ਤੁਸੀਂ ਨਿੱਜੀ ਨਿੱਜੀ ਤੌਰ ਤੇ ਕੁਝ ਕਰ ਰਹੇ ਹੋ ਤੁਸੀਂ ਇਸ ਵੇਲੇ?
ਨਹੀਂ, ਜੋ ਇਹਨਾਂ ਨੂੰ ਮੈਂ ਕਿਹਾ ਹੈ, ਜੋ ਇਹਨਾਂ ਨੂੰ ਇਹ ਮਕਾਨ ਮਕੂਨ ਦੀ ਗੱਲ ਕਰ ਰਹੇ ਹਾਂ ਆਪਾਂ, ਇਕੱਠੇ ਕੁੱਠੇ ਕਰਕੇ ਬਾਕੀ ਲੋਕਾਂ ਨੂੰ ਬੇਨਤੀ ਕਰਕੇ ਜੋ, ਕਿਉਂਕਿ ਪਤਾ ਨਹੀਂ ਇੱਥੇ ਹੁਣ ਕੀ ਇਹਦੇ ਲੀਗਲ ਐਸਪੈਕਟਸ ਕੀ ਹੈਗੇ, ਇਹ ਤਾਂ ਸਰਕਾਰ ਸਾਰਾ ਕੁਝ ਕਰ ਸਕਦੀ ਹੈ।